ਇਹ ਕਹਿੰਦੇ ਵੀ ਇੱਥੇ ਸੰਗਮ ਪੈਲਸ ਦੇ ਕੋਲ ਕਹਿੰਦੇ 20 ਤੋਂ 25 ਫਾਇਰਿੰਗ ਹੋਈ ਹੈ ਤੇ ਕੀ ਕਾਰਨ ਬਣਿਆ ਕਿ ਜਿਹੜਾ ਇੰਨੀ ਫਾਇਰਿੰਗ?
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਕਿ ਸੰਗਮ ਪੈਲਸ ਦੇ ਕੋਲ, ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ। ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੇ ਹੀ, ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੀ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ 10 ਤੋਂ 12 ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ।
ਅੱਛਾ ਜੀ।
ਹਾਂ, ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅੱਜ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।
ਠੀਕ। ਇਹ ਕਹਿੰਦੇ ਵੀ ਇੱਥੇ ਸੰਗਮ ਪੈਲਸ ਦੇ ਕੋਲ ਕਹਿੰਦੇ 20 ਤੋਂ 25 ਫਾਇਰਿੰਗ ਹੋਈ ਹੈ ਤੇ ਕੀ ਕਾਰਨ ਬਣਿਆ ਕਿ ਜਿਹੜਾ ਇੰਨੀ ਫਾਇਰਿੰਗ?
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਕਿ ਸੰਗਮ ਪੈਲਸ ਦੇ ਕੋਲ, ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ। ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੇ ਹੀ, ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੀ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ 10 ਤੋਂ 12 ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ।
ਅੱਛਾ ਜੀ।
ਹਾਂ, ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅੱਜ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।
ਠੀਕ। ਇਹ ਕਹਿੰਦੇ ਵੀ ਇੱਥੇ ਸੰਗਮ ਪੈਲਸ ਦੇ ਕੋਲ ਕਹਿੰਦੇ 20 ਤੋਂ 25 ਫਾਇਰਿੰਗ ਹੋਈ ਹੈ ਤੇ ਕੀ ਕਾਰਨ ਬਣਿਆ ਕਿ ਜਿਹੜਾ ਇੰਨੀ ਫਾਇਰਿੰਗ?
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਕਿ ਸੰਗਮ ਪੈਲਸ ਦੇ ਕੋਲ, ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ। ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੇ ਹੀ, ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੀ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ 10 ਤੋਂ 12 ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ।
ਅੱਛਾ ਜੀ।
ਹਾਂ, ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅੱਜ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।
ਠੀਕ। ਇਹ ਕਹਿੰਦੇ ਵੀ ਇੱਥੇ ਸੰਗਮ ਪੈਲਸ ਦੇ ਕੋਲ ਕਹਿੰਦੇ 20 ਤੋਂ 25 ਫਾਇਰਿੰਗ ਹੋਈ ਹੈ ਤੇ ਕੀ ਕਾਰਨ ਬਣਿਆ ਕਿ ਜਿਹੜਾ ਇੰਨੀ ਫਾਇਰਿੰਗ?
ਸਾਨੂੰ ਹੁਣ ਇੰਟੀਮੇਸ਼ਨ ਮਿਲੀ ਸੀਗੀ ਇੱਕ ਤੇ ਸੰਗਮ ਪੈਲਸ ਦੇ ਕੋਲ ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ, ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ। ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਮੌਕੇ ਤੇ ਦੋਨੋਂ ਹੀ, ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਇੱਥੋਂ ਭੱਜ ਚੁੱਕੀ ਹੈ।
ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਤੇ ਹੁਣ ਜਿਹੜੀ ਇੱਕ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਕਲੀਅਰ ਹੋਊਗਾ।
ਅੱਛਾ ਜੀ।
ਜੀ।
ਤੇ ਫਿਰ ਵੀ ਆਈਡੀਆ ਕਿੰਨਾ ਕੁ ਦੱਸੇ ਜਾਂਦੇ ਆ? ਕਹਿੰਦੇ 10 ਤੋਂ 12 ਬੰਦੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹ ਹੁਣ ਆਪਾਂ ਨੂੰ ਪਤਾ ਲੱਗੂਗਾ।
ਅੱਛਾ ਜੀ।
ਹਾਂ, ਮੁਕੱਦਮਾ ਦਰਜ ਕਰਾਂਗੇ ਤੇ ਕਲੀਅਰ ਹੋਊਗਾ।
ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਨਾਮ ਪਤਾ ਜੀ?
ਨਹੀਂ, ਹਜੇ ਨਹੀਂ। ਹਜੇ ਰਾਉਂਡ ਅਪ ਕਰਕੇ ਲੈ ਗਏ ਹਾਂ ਅਸੀਂ, ਅੱਜ ਵੈਰੀਫਾਈ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸਾਂਗੇ।
ਠੀਕ।